ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਦਰਸ਼ਨ ਪੇਖਤ ਉਦਰਤ ਸ੍ਰਿਸ਼ਟ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫੁਰਮਾਨ ਕਰਦੇ ਹਨ, ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਜਿਸ ਪ੍ਰਭੂ ਦੀ ਸਮਝ ਪੂਰਨ ਹੈ, ਕਿਉਂਕਿ ਕੇਵਲ ਪ੍ਰਮਾਤਮਾ ਪ੍ਰਭੂ ਹੀ ਹੈ ਜੋ ਅਭੁੱਲ ਹੈ। ਆਪਾਂ ਇੱਕ ਪੰਕਤੀ ਹੋਰ ਪੜ੍ਹਦੇ ਹਾਂ ਗੁਰਬਾਣੀ ਵਿੱਚੋਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਹਰ ਇੱਕ ਜੀਵ ਭੁੱਲਣਹਾਰ ਹੈ, ਕੋਈ ਨਾ ਕੋਈ ਭੁੱਲ, ਕੋਈ ਨਾ ਕੋਈ ਗਲਤੀ, ਕੋਈ ਗੁਨਾਹ ਜ਼ਰੂਰ ਹਰ ਇੱਕ ਜੀਵ ਕੋਲ ਹੁੰਦਾ ਹੈ। ਤੇ ਜੇ ਕੋਈ ਅਭੁੱਲ ਹੈ, ਕਿਸੇ ਦੇ ਕੋਲੋਂ ਕੋਈ ਭੁੱਲ ਨਹੀਂ ਹੁੰਦੀ, ਕਿਸੇ ਕੋ ਗੁਨਾਹ ਨਹੀਂ ਹੁੰਦਾ, ਕਿਸੇ ਕੋ ਗਲਤੀ ਨਹੀਂ ਹੁੰਦੀ, ਉਹ ਕੇਵਲ ਤੇ ਕੇਵਲ ਪ੍ਰਮਾਤਮਾ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ। ਜੀਵ ਸਾਰੇ ਭੁੱਲਣਹਾਰ ਨੇ। ਇੱਥੇ ਫਰਮਾਨ ਕਰਦੇ ਹਨ ਮਤ ਪੂਰੀ। ਮਤ ਪੂਰੀ ਦਾ ਮਤਲਬ ਹੈ ਜਿਸ ਦੀ ਸਮਝ ਸੰਪੂਰਨ ਹੈ। ਅੰਮ੍ਰਿਤ ਜਾ ਕੀ ਦ੍ਰਿਸ਼ਟ, ਇਹ ਪ੍ਰਮਾਤਮਾ ਦੇ ਪਰਥਾਏ ਉਸ ਦੀ ਵਿਸ਼ੇਸ਼ਤਾ 'ਚ ਬੋਲੇ ਗਏ ਸ਼ਬਦ ਨੇ। ਅੰਮ੍ਰਿਤ ਜਾ ਕੀ ਦ੍ਰਿਸ਼ਟ, ਅਤੇ ਜਿਸ ਦੀ ਦ੍ਰਿਸ਼ਟੀ, ਜਿਸ ਦੀ ਨਜ਼ਰ, ਨਜ਼ਰ ਦੇ ਵਿੱਚੋਂ ਅੰਮ੍ਰਿਤ ਵਰਸਦਾ ਹੈ। ਇੱਕ ਵਾਰੀ ਜਿਸ ਦੇ ਉੱਪਰ ਅੰਮ੍ਰਿਤ ਭਰੀ ਨਜ਼ਰ, ਮਿਹਰ ਭਰੀ ਨਜ਼ਰ ਭਰ ਕੇ ਹੀ ਤੱਕ ਲੈਣ, ਉਸ ਜੀਵ ਦਾ ਪਾਰ ਉਤਾਰਾ ਕਰ ਦਿੰਦੇ ਨੇ। ਇਤਨੀ ਮਹਾਨ ਤਾਕਤ ਸ਼ਕਤੀ ਦੇ ਮਾਲਕ। ਮਤ ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ, ਜਿਸ ਪ੍ਰਭੂ ਦੀ ਸਮਝ ਸੰਪੂਰਨ ਹੈ, ਜਿਸ ਦੀ ਦ੍ਰਿਸ਼ਟ ਦੇ ਵਿੱਚੋਂ ਅੰਮ੍ਰਿਤ ਝਰਦਾ ਹੈ। ਅਗਲਾ ਬਚਨ ਹੈ ਦਰਸ਼ਨ ਪੇਖਤ ਉਦਰਤ ਸ੍ਰੇਸ਼ਟ। ਦਰਸ਼ਨ ਪੇਖਤ, ਜਿਸ ਦੇ ਕੇਵਲ ਦਰਸ਼ਨ ਕਰਨ ਦੇ ਨਾਲ, ਪੇਖਤ ਦਾ ਮਤਲਬ ਹੈ ਦੇਖਣਾ, ਵੈਸੇ ਦਰਸ਼ਨ ਦਾ ਮਤਲਬ ਵੀ ਦੇਖਣਾ ਹੁੰਦਾ। ਦੀਦਾਰ ਕਰਕੇ ਕਹਿਣ ਲੱਗੇ ਕਿ ਜਿਸ ਦੇ ਦਰਸ਼ਨ ਕਰਕੇ, ਦੀਦਾਰ ਕਰਕੇ ਉਦਰਤ ਸ੍ਰੇਸ਼ਟ, ਸਾਰੀ ਸ੍ਰਿਸ਼ਟੀ ਦਾ ਹੀ ਉਧਾਰ ਹੋ ਜਾਂਦਾ ਹੈ, ਜਗਤ ਦੇ ਜੀਵਾਂ ਦਾ ਉਧਾਰ ਹੁੰਦਾ ਹੈ। ਚਰਨ ਕਮਲ ਜਾ ਕੇ ਅਨੂਪ, ਸਫਲ ਦਰਸ਼ਨ ਸੁੰਦਰ ਹਰ ਰੂਪ। ਜਿਸ ਪ੍ਰਭੂ ਦੇ ਕਮਲਾਂ ਵਰਗੇ ਅਤ ਸੋਹਣੇ ਚਰਨ ਨੇ, ਚਰਨ ਕਮਲ ਜਾ ਕੇ ਅਨੂਪ। ਅਨੂਪ ਦਾ ਮਤਲਬ ਹੈ ਲਾਸਾਨੀ, ਬੇਮਿਸਾਲ, ਅਤ ਸੋਹਣੇ, ਜਿਨ੍ਹਾਂ ਦਾ ਕੋਈ ਸੁੰਦਰਤਾ ਦਾ ਅੰਤ ਨਾ ਹੋਵੇ। ਜਿਸ ਪ੍ਰਭੂ ਦੇ ਸੋਹਣੇ ਚਰਨ ਕਮਲ ਹਨ, ਕਮਲ ਫੁੱਲ ਵਰਗੇ ਕਮਲ ਚਰਨ ਹਨ, ਅਗਲਾ ਬਚਨ ਹੈ ਸਫਲ ਦਰਸ਼ਨ ਸੁੰਦਰ ਹਰ ਰੂਪ। ਉਸ ਦਾ ਰੂਪ ਸੁੰਦਰ ਹੈ ਤੇ ਉਸ ਦਾ ਦਰਸ਼ਨ ਕਰਨਾ, ਉਸ ਦੇ ਦੀਦਾਰ ਕਰਨੇ, ਇਹ ਵੀ ਮੁਰਾਦਾਂ ਪੂਰੀਆਂ ਕਰਨ ਵਾਲਾ ਹੈ। ਕੇਵਲ ਦਰਸ਼ਨ ਕਰਨ ਦੇ ਨਾਲ। ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਆਪਾਂ ਪੰਕਤੀ ਪੜ੍ਹਦੇ ਹਾਂ, ਕੇਵਲ ਦਰਸ਼ਨ ਮਾਤਰ ਦੇ ਨਾਲ, ਦੇਖਣ ਦੇ ਨਾਲ, ਕਿਉਂਕਿ ਦੇਖਣ ਦਾ ਸਾਡੇ ਜੀਵਨ ਤੇ ਬਹੁਤ ਵੱਡਾ ਅਸਰ ਹੁੰਦਾ ਹੈ। ਦੇਖਣਾ, ਜੋ ਕੁਝ ਅਸੀਂ ਬਾਹਰੋਂ ਦੇਖਦੇ ਹਾਂ ਉਹ ਸਾਰਾ ਕੁਝ ਸਾਡੇ ਅੰਦਰ ਜਾ ਰਿਹਾ ਹੈ। ਕੰਨਾਂ ਦੇ ਰਾਹੀਂ ਅਸੀਂ ਜੋ ਸੁਣਦੇ ਹਾਂ ਉਹ ਸਾਰਾ ਕੁਝ ਸਾਡੇ ਅੰਦਰ ਜਾ ਰਿਹਾ ਹੈ। ਚੇਤੇ ਰੱਖਣਾ, ਕੇਵਲ ਆਪਾਂ ਕਹਿ ਦਿੰਦੇ ਜੀ ਦੇਖਣ ਨਾਲ ਕੀ ਹੋ ਜਾਏਗਾ, ਬੜਾ ਕੁਝ। ਜੇਕਰ ਉਸ ਪਰਮਾਤਮਾ ਦੇ ਸੁੰਦਰ ਸਰੂਪ ਦਾ ਧਿਆਨ ਧਰਿਆ ਜਾਵੇ, ਕੇਵਲ ਦਰਸ਼ਨ ਮਾਤਰ ਦੇ ਨਾਲ ਹੀ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਤੇ ਅਗਲੇ ਬਚਨ ਨੇ ਧੰਨ ਸੇਵਾ ਸੇਵਕ ਪਰਵਾਨ, ਅੰਤਰਜਾਮੀ ਪੁਰਖ ਪ੍ਰਧਾਨ। ਧੰਨ ਸੇਵਾ, ਉਸ ਸੇਵਕ ਦੀ ਸੇਵਾ ਵੀ ਧੰਨ ਹੈ, ਉਸ ਦਾ ਸੇਵਕ ਵੀ ਦਰਗਾਹ ਵਿੱਚ ਕਬੂਲ ਹੋ ਜਾਂਦਾ ਹੈ, ਸੇਵਕ ਪ੍ਰਵਾਨ। ਕਹਿਣ ਲੱਗੇ ਜੋ ਉਸ ਦੀ ਸੇਵਾ ਕਰਦਾ ਹੈ ਨਾ, ਉਸ ਦੀ ਸੇਵਾ ਵੀ ਧੰਨ ਹੋ ਜਾਂਦੀ ਹੈ ਤੇ ਉਸ ਦਾ ਸੇਵਕ ਵੀ ਉਸ ਦਰਗਾਹ ਤੇ ਕਬੂਲ ਹੋ ਜਾਂਦਾ ਹੈ, ਪ੍ਰਵਾਨ ਹੋ ਜਾਂਦਾ ਹੈ। ਅਗਲਾ ਬਚਨ ਹੈ ਅੰਤਰਜਾਮੀ ਪੁਰਖ ਪ੍ਰਧਾਨ। ਅੰਤਰਜਾਮੀ ਦਾ ਮਤਲਬ ਹੈ ਅੰਦਰ ਦੀ ਜਾਣਨ ਵਾਲਾ, ਮਨੋਬਿਰਤੀ ਨੂੰ ਸਮਝਣ ਵਾਲਾ, ਦਿਲ ਦੀਆਂ ਜਾਣਨ ਵਾਲਾ, ਜਿਸ ਨੂੰ ਆਪਣਾ ਸਿੱਧੇ ਜਿਹੇ ਲਫ਼ਜ਼ਾਂ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਕਿਉਂਕਿ ਆਪਾਂ ਕੇਵਲ ਉਸ ਗੱਲ ਨੂੰ ਸਮਝ ਸਕਦੇ ਹਾਂ ਜਿਹੜੀ ਗਾਂਹ ਵਾਲਾ ਬੰਦਾ ਮੁਖ ਤੋਂ ਬੋਲੇ। ਜੋ ਆਪਣੇ ਮਨ ਵਿੱਚ ਸੋਚ ਰਿਹਾ ਉਹਦੇ ਬਾਰੇ ਸਾਨੂੰ ਕੀ ਪਤਾ, ਲੇਕਿਨ ਪ੍ਰਮਾਤਮਾ ਮਨ ਦੀ ਵੀ ਜਾਣਦਾ ਹੈ। ਅੰਤਰਜਾਮੀ ਪੁਰਖ ਪ੍ਰਧਾਨ, ਪ੍ਰਧਾਨ ਦਾ ਮਤਲਬ ਹੁੰਦਾ ਸਭ ਤੋਂ ਵੱਡਾ। ਉਹ ਅਕਾਲ ਪੁਰਖ ਘਟ ਘਟ ਦੀ ਜਾਣਨ ਵਾਲਾ ਹੈ ਤੇ ਸਭ ਤੋਂ ਵੱਡਾ ਹੈ। ਅਗਲਾ ਬਚਨ ਹੈ ਜਿਸ ਮਨ ਬਸੈ ਸੋ ਹੋਤ ਨਿਹਾਲ, ਤਾ ਕੈ ਨਿਕਟ ਨ ਆਵਤ ਕਾਲ। ਜਿਸ ਮਨ ਬਸੈ, ਜਿਸ ਮਨੁੱਖ ਦੇ ਹਿਰਦੇ ਵਿੱਚ ਐਸਾ ਪ੍ਰਭੂ ਵਸ ਜਾਂਦਾ ਹੈ, ਸੋ ਹੋਤ ਨਿਹਾਲ, ਉਹ ਨਿਹਾਲ ਹੋ ਜਾਂਦਾ ਹੈ। ਜਿਸ ਮਨ ਬਸੈ, ਜਿਸ ਮਨੁੱਖ ਦੇ ਮਨ ਵਿੱਚ ਉਸ ਪਰਮਾਤਮਾ ਦਾ ਨਾਮ ਸਿਮਰਨ, ਬੰਦਗੀ, ਭਜਨ, ਇਹ ਦਾਤ ਵਸ ਗਈ, ਕਹਿਣ ਲੱਗੇ ਉਹ ਨਿਹਾਲ ਹੋ ਗਿਆ ਹੈ। ਤੇ ਅਗਲਾ ਬਚਨ ਹੈ ਤਾ ਕੈ ਨਿਕਟ ਨ ਆਵਤ ਕਾਲ। ਉਸ ਮਨੁੱਖ ਦੇ ਨੇੜੇ ਕਾਲ ਵੀ ਨਹੀਂ ਆਉਂਦਾ, ਭਾਵ ਮੌਤ ਦਾ ਡਰ ਉਸ ਨੂੰ ਸਤਾਉਂਦਾ ਨਹੀਂ। ਇੱਥੇ ਕਾਲ ਦਾ ਮਤਲਬ ਇਹ ਨਹੀਂ ਕਹਿ ਸਮਝਣਾ ਕਿ ਮੌਤ ਹੀ ਨਹੀਂ ਆਉਂਦੀ ਸਰੀਰਕ ਤੌਰ ਤੇ।
ਸਰੀਰ ਆਪਣੀ ਮਨਿਆਦ ਭੋਗ ਕੇ ਚਲਿਆ ਜਾਂਦਾ ਹੈ, ਪਰ ਚੇਤੇ ਰੱਖਣਾ ਉਸ ਮਨੁੱਖ ਨੂੰ, ਉਸ ਜੀਵ ਨੂੰ ਮੌਤ ਦਾ ਡਰ ਬਿਲਕੁਲ ਨਹੀਂ ਸਤਾਉਂਦਾ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦਾ ਨਿਵਾਸਾ ਹੋ ਜਾਏ, ਨਾਮ ਦਾ ਵਾਸਾ ਹੋ ਜਾਏ, ਉਹ ਨਿਹਾਲ ਹੋ ਜਾਂਦਾ।
ਸਰੀਰ ਆਪਣੀ ਮਨਿਆਦ ਭੋਗ ਕੇ ਚਲਿਆ ਜਾਂਦਾ ਹੈ, ਪਰ ਚੇਤੇ ਰੱਖਣਾ ਉਸ ਮਨੁੱਖ ਨੂੰ, ਉਸ ਜੀਵ ਨੂੰ ਮੌਤ ਦਾ ਡਰ ਬਿਲਕੁਲ ਨਹੀਂ ਸਤਾਉਂਦਾ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਦਾ ਨਿਵਾਸਾ ਹੋ ਜਾਏ, ਨਾਮ ਦਾ ਵਾਸਾ ਹੋ ਜਾਏ, ਉਹ ਨਿਹਾਲ ਹੋ ਜਾਂਦਾ।
ਅਖੀਰਲਾ ਬਚਨ ਇਸ ਪਦੇ ਦਾ ਤੇ ਇਸ ਅਸ਼ਟਪਦੀ ਦਾ ਵੀ ਫਰਮਾਨ ਕਰਦੇ ਹਨ, ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ
ਅਖੀਰਲਾ ਬਚਨ ਇਸ ਪਦੇ ਦਾ ਤੇ ਇਸ ਅਸ਼ਟਪਦੀ ਦਾ ਵੀ ਫਰਮਾਨ ਕਰਦੇ ਹਨ, ਅਮਰ ਭਏ ਅਮਰਾ ਪਦ ਪਾਇਆ, ਸਾਧ ਸੰਗ
ਨਾਨਕ ਹਰ ਧਿਆਇਆ।
ਨਾਨਕ ਹਰ ਧਿਆਇਆ।
ਅਮਰ ਭਏ ਅਮਰਾ ਪਦ ਪਾਇਆ, ਉਹ ਮਨੁੱਖ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਹਨ ਤੇ ਸਦਾ ਕਾਇਮ ਰਹਿਣ ਵਾਲਾ ਦਰਜਾ ਹਾਸਲ ਕਰ ਲੈਂਦੇ ਹਨ।
ਅਮਰ ਭਏ ਅਮਰਾ ਪਦ ਪਾਇਆ, ਉਹ ਮਨੁੱਖ ਜਨਮ ਮਰਨ ਤੋਂ ਰਹਿਤ ਹੋ ਜਾਂਦੇ ਹਨ ਤੇ ਸਦਾ ਕਾਇਮ ਰਹਿਣ ਵਾਲਾ ਦਰਜਾ ਹਾਸਲ ਕਰ ਲੈਂਦੇ ਹਨ।
ਅਮਰ ਭਏ, ਅਮਰ ਹੋ ਜਾਂਦੇ ਨੇ, ਐ ਮਰ ਜੋ ਮਰੇ ਨਾ।
ਅਮਰ ਭਏ, ਅਮਰ ਹੋ ਜਾਂਦੇ ਨੇ, ਐ ਮਰ ਜੋ ਮਰੇ ਨਾ।
ਇੱਥੇ ਚੇਤੇ ਰੱਖਣਾ, ਸਰੀਰ ਦੇ ਮਰਨ ਦੀ ਬਿਲਕੁਲ ਕੋਈ ਗੱਲ ਨਹੀਂ ਕੀਤੀ ਗਈ, ਸਰੀਰ ਨੇ ਜਾਣਾ ਹੀ ਹੈ, ਇਸ ਦੀ ਇੱਕ ਮਨਿਆਦ ਹੈ।
ਇੱਥੇ ਚੇਤੇ ਰੱਖਣਾ, ਸਰੀਰ ਦੇ ਮਰਨ ਦੀ ਬਿਲਕੁਲ ਕੋਈ ਗੱਲ ਨਹੀਂ ਕੀਤੀ ਗਈ, ਸਰੀਰ ਨੇ ਜਾਣਾ ਹੀ ਹੈ, ਇਸ ਦੀ ਇੱਕ ਮਨਿਆਦ ਹੈ।
ਲੇਕਿਨ ਜਿਹੜੀ ਆਤਮਾ ਹੈ, ਗੁਰਬਾਣੀ ਸਾਡੇ ਕੇਵਲ ਤਨ ਦਾ ਨਹੀਂ, ਸਾਡੀ ਅੰਦਰ ਆਤਮਾ ਦਾ ਵੀ ਉਧਾਰ ਕਰਦੀ ਹੈ, ਕਿਉਂਕਿ ਇਹ ਆਤਮਾ ਪਰਮ ਆਤਮਾ ਦਾ, ਜਿਸ ਨੂੰ ਪਰਮਾਤਮਾ ਕਹਿੰਦੇ, ਉਸ ਦਾ ਅੰਸ਼ ਹੈ, ਵਾਪਸ ਉਸੇ ਵਿੱਚ ਹੀ ਮਿਲਣਾ ਹੈ।
ਲੇਕਿਨ ਜਿਹੜੀ ਆਤਮਾ ਹੈ, ਗੁਰਬਾਣੀ ਸਾਡੇ ਕੇਵਲ ਤਨ ਦਾ ਨਹੀਂ, ਸਾਡੀ ਅੰਦਰ ਆਤਮਾ ਦਾ ਵੀ ਉਧਾਰ ਕਰਦੀ ਹੈ, ਕਿਉਂਕਿ ਇਹ ਆਤਮਾ ਪਰਮ ਆਤਮਾ ਦਾ, ਜਿਸ ਨੂੰ ਪਰਮਾਤਮਾ ਕਹਿੰਦੇ, ਉਸ ਦਾ ਅੰਸ਼ ਹੈ, ਵਾਪਸ ਉਸੇ ਵਿੱਚ ਹੀ ਮਿਲਣਾ ਹੈ।
ਅਮਰ ਭਏ ਅਮਰਾ ਪਦ ਪਾਇਆ, ਉਹ ਮਨੁੱਖ ਅਮਰ ਹੋ ਜਾਂਦੇ ਨੇ ਤੇ ਅਮਰਤਾ ਵਿੱਚ ਰਹਿਣ ਵਾਲਾ ਦਰਜਾ ਹਾਸਲ ਕਰ ਲੈਂਦੇ ਨੇ, ਭਾਵ ਜਨਮ ਮਰਨ ਦੇ ਗੇੜ ਤੋਂ ਛੁੱਟ ਜਾਂਦੇ ਹਨ।
ਅਮਰ ਭਏ ਅਮਰਾ ਪਦ ਪਾਇਆ, ਉਹ ਮਨੁੱਖ ਅਮਰ ਹੋ ਜਾਂਦੇ ਨੇ ਤੇ ਅਮਰਤਾ ਵਿੱਚ ਰਹਿਣ ਵਾਲਾ ਦਰਜਾ ਹਾਸਲ ਕਰ ਲੈਂਦੇ ਨੇ, ਭਾਵ ਜਨਮ ਮਰਨ ਦੇ ਗੇੜ ਤੋਂ ਛੁੱਟ ਜਾਂਦੇ ਹਨ।
ਤੇ ਅਖੀਰਲਾ ਬਚਨ ਹੈ, ਸਾਧ ਸੰਗ ਨਾਨਕ ਹਰ ਧਿਆਇਆ।
ਅਖੀਰਲਾ ਬਚਨ ਹੈ, ਸਾਧ ਸੰਗ ਨਾਨਕ ਹਰ ਧਿਆਇਆ।
ਉਸ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਕਿੱਥੇ ਬੈਠ ਕੇ ਜੀ?
ਉਸ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਕਿੱਥੇ ਬੈਠ ਕੇ ਜੀ?
ਸਤ ਸੰਗ ਵਿੱਚ।
ਸਤ ਸੰਗ ਵਿੱਚ।
ਸਾਧ ਸੰਗ ਨਾਨਕ ਹਰ ਧਿਆਇਆ।
ਸਾਧ ਸੰਗ ਨਾਨਕ ਹਰ ਧਿਆਇਆ।
ਚੇਤੇ ਰੱਖਣਾ, ਬਾਰ-ਬਾਰ ਪੰਕਤੀ ਦਾ ਰਟਨ ਕਰੀਏ।
ਚੇਤੇ ਰੱਖਣਾ, ਬਾਰ-ਬਾਰ ਪੰਕਤੀ ਦਾ ਰਟਨ ਕਰੀਏ।
ਇਹਦਾ ਭਾਵ ਇਹ ਹੈ ਕਿ ਸਤ ਸੰਗ ਵਿੱਚ ਬੈਠ ਕਰਕੇ ਜੋ ਮਨੁੱਖ ਉਸ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਸਿਮਰਨ ਕਰਦਾ ਹੈ, ਉਹ ਜਨਮ ਮਰਨ ਦੇ ਗੇੜ ਤੋਂ ਛੁੱਟ ਜਾਂਦੇ ਅਤੇ ਉੱਚ ਪਰਮ ਪਦਵੀ ਨੂੰ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਵੀ ਸਫਲਾ ਕਰਦਾ ਹੈ।
ਇਹਦਾ ਭਾਵ ਇਹ ਹੈ ਕਿ ਸਤ ਸੰਗ ਵਿੱਚ ਬੈਠ ਕਰਕੇ ਜੋ ਮਨੁੱਖ ਉਸ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਸਿਮਰਨ ਕਰਦਾ ਹੈ, ਉਹ ਜਨਮ ਮਰਨ ਦੇ ਗੇੜ ਤੋਂ ਛੁੱਟ ਜਾਂਦੇ ਅਤੇ ਉੱਚ ਪਰਮ ਪਦਵੀ ਨੂੰ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਵੀ ਸਫਲਾ ਕਰਦਾ।